ਸੰਗਰੂਰ 'ਚ CIA ਨੇ ਚੰਡੀਗੜ੍ਹ ਦੀ ਇੱਕ ਫੈਕਟਰੀ 'ਚ ਬਣੀਆਂ ਨਜਾਇਜ਼ ਸ਼ਰਾਬ ਦੀਆਂ 120 ਪੇਟੀਆਂ ਬਰਾਮਦ ਕੀਤੀਆਂ ਹਨ। ਬਿਨਾਂ ਹੋਲੋਗ੍ਰਾਮ ਅਤੇ ਬਿਨਾਂ ਬੈਚ ਵਾਲੀ ਇਹ ਸ਼ਰਾਬ ਇੱਕ ਕੈਂਟਰ ਵਿੱਚ ਭਰ ਕੇ ਲਿਜਾਈ ਜਾ ਰਹੀ ਸੀ। ਕੈਂਟਰ ਦੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਹਾਲਾਂਕਿ ਇਸ ਮਾਮਲੇ ਦਾ ਮਾਸਟਰਮਾਈਂਡ ਫਰਾਰ ਦੱਸਿਆ ਜਾ ਰਿਹਾ ਹੈ।
ਕੱਲ੍ਹ ਇੱਕ ਕੈਂਟਰ ਫੜਿਆ ਸੀ ਨਾਕੇ ਦੌਰਾਨ, ਉਹਦੇ ਵਿੱਚ 120 ਡੱਬੇ ਦਾਰੂ, ਦੇਸੀ ਸ਼ਰਾਬ ਜਿਹੜੀ ਆ ਉਹ ਫੜੀ ਆ ਅਸੀਂ, ਮੋਟਾ ਸੰਤਰਾ, ਜੋ ਇਹ ਦਾਰੂ ਜਿਹੜੀ ਹੈ ਚੰਡੀਗੜ੍ਹ ਤੋਂ ਬਣੀ ਹੋਈ ਹੈ। ਪਰ ਇਹ ਜਿਹੜੀ ਦਾਰੂ ਆ, ਇਹਦੇ ਵਿੱਚ ਕੋਈ ਵੀ ਬੈਚ ਨੰਬਰ ਨਹੀਂ ਹੈ, ਕੋਈ ਵੀ ਡੇਟ ਨਹੀਂ ਹੈ। ਜੋ ਇਹਦਾ ਢੱਕਣ ਹੁੰਦਾ, ਢੱਕਣ ਦੇ ਉੱਪਰ ਇਹਦੇ ਹੋਲੋਗ੍ਰਾਮ ਲੱਗਿਆ ਹੁੰਦਾ, ਉਹ ਤੋਂ ਪਤਾ ਲੱਗਦਾ ਵੀ ਇਹ ਕਿਹੜੀ ਚੀਜ਼ ਹੈ, ਕਿੱਥੋਂ ਨਿਕਲੀ ਹੈ। ਇਹਦੇ ਵਿੱਚ ਕੋਈ ਚੀਜ਼ ਇਵੇਂ ਦੀ ਨਹੀਂ ਹੈ ਜਿੱਥੋਂ ਇਹ ਸ਼ੱਕ ਹੈ ਵੀ ਜਿਹੜੀ ਦਾਰੂ ਜਿਹੜੀ ਹੈ ਕਿਸੇ ਕੰਪਨੀ ਜਾਂ ਕਿਸੇ ਮਾਰਕੇ ਦੀ ਨਹੀਂ ਬਣੀ ਹੋਈ, ਇਹ ਕੋਈ ਆਮ ਤਿਆਰ ਕੀਤੀ ਹੋਈ ਦਾਰੂ ਆ। ਇਹਦੇ ਵਿੱਚ ਅਸੀਂ ਡਰਾਈਵਰ ਜਿਹੜਾ ਸੀ ਗੱਡੀ ਦਾ, ਗੁਰਚਰਨ ਸਿੰਘ, ਉਹਨੂੰ ਅਸੀਂ ਗ੍ਰਿਫਤਾਰ ਕੀਤਾ। ਪਰ ਜਿਹੜਾ ਇਹਦੇ ਵਿੱਚ ਮੇਨ ਇਹਦਾ ਜਿਹੜਾ ਮਾਸਟਰਮਾਈਂਡ ਸਮਗਲਰ ਜਿਹੜਾ ਸੀਗਾ, ਸਪਲਾਇਰ, ਉਹ ਦਵਿੰਦਰ ਸਿੰਘ ਸਨ of Ranjit Singh Longowal, ਜਿਹੜਾ ਆਪ ਆਪਣੀ ਗੱਡੀ ਨਾਲ ਲੈ ਕੇ ਉੱਥੇ ਚੰਡੀਗੜ੍ਹ ਤੱਕ ਗਿਆ ਸੀਗਾ ਔਰ ਦਾਰੂ ਲੈ ਕੇ ਆਇਆ ਸੀਗਾ ਗੱਡੀ ਅੱਗੇ ਲਾ ਕੇ, ਟਰੱਕ ਦੇ ਅੱਗੇ। ਅਤੇ ਇਹ ਤੁਹਾਡੇ ਅਸੀਂ TV ਦੇ ਰਾਹੀਂ ਪਬਲਿਕ ਨੂੰ ਔਰ ਪੀਣ ਵਾਲਿਆਂ ਨੂੰ ਵੀ ਜਾਣਕਾਰੀ ਦੇਣੀ ਚਾਹੁੰਦੇ ਹਾਂ ਵੀ ਜਦੋਂ ਤੁਸੀਂ ਦਾਰੂ ਦੀ ਬੋਤਲ ਖਰੀਦਦੇ ਹੋ ਤਾਂ ਤੁਸੀਂ ਇਹ ਤੋਂ ਬੈਚ ਨੰਬਰ, ਇਹਦੀ ਡੇਟ ਜਾਂ ਇਹਦਾ ਹੋਲੋਗ੍ਰਾਮ ਦੇਖੋ ਵੀ ਇਹ ਵਾਕਈ ਕਿਸੇ ਕੰਪਨੀ ਦੀ, ਕਿਸੇ ਮਾਰਕੇ ਦੀ ਬਣੀ ਹੋਈ ਹੈ ਕਿ ਕਿਤੇ ਇਹ ਤਾਂ ਨਹੀਂ ਹੈ ਵੀ ਅੱਜ ਕੱਲ੍ਹ ਹੁਣ Punjab ਦੇ ਵਿੱਚ ਜਿਹੜੀ ਸ਼ਰਾਬ ਆ ਉਹ ਥੋੜ੍ਹੀ ਮਹਿੰਗੀ ਆ ਅਤੇ ਨਾਲ ਲੱਗਦੀਆਂ ਸਟੇਟਾਂ ਜਿਵੇਂ Haryana, ਚੰਡੀਗੜ੍ਹ ਹੈ, ਇਹਦੇ ਵਿੱਚ ਸ਼ਰਾਬ ਸਸਤੀ ਹੈ ਅਤੇ ਉਹ ਆਪਾਂ ਨੂੰ ਕੋਈ ਇਵੇਂ ਦਾ ਜ਼ਹਿਰੀਲੀ ਚੀਜ਼ ਬਣਾ ਕੇ ਪਿਆ ਦੇਣ ਜਾਂ ਦੇ ਦੇਣ, ਉਹ ਚੀਜ਼ ਦਾ ਵੀ ਖਾਸ ਖਿਆਲ ਰੱਖਣ ਦੀ ਲੋੜ ਆ। ਇਹ ਵੀ ਮੈਂ ਰਿਕੁਐਸਟ ਕਰਦਾ ਆਮ ਜਨਤਾ ਨੂੰ, ਅਪੀਲ ਕਰਦਾ ਵੀ ਇਹਦਾ ਧਿਆਨ ਰੱਖਿਆ ਜਾਵੇ।
ਅਤੇ ਇਹ ਜਿੱਥੋਂ ਇਹ ਫੈਕਟਰੀ 'ਚੋਂ ਜਾਂ ਇੰਡਸਟਰੀ ਤੋਂ ਬਣ ਕੇ ਆਉਂਦੀ ਹੈ, ਉੱਥੋਂ ਵੀ ਤੁਸੀਂ ਇਨਵੈਸਟੀਗੇਟ ਕਰੋਗੇ ਵੀ ਉੱਥੋਂ ਬਣੀ ਹੈ ਜਾਂ ਨਹੀਂ?
ਹਾਂਜੀ, ਇਹ ਸਾਡਾ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਵੀ ਇਹਦੇ ਹੁਣ ਇੱਥੇ ਕਿੱਥੋਂ ਬਣੀ ਆ, ਇਹ ਕਿੱਥੋਂ ਚੱਲੀ ਆ, ਇਹ ਚੀਜ਼ ਸਾਰੀ ਅਸੀਂ ਜਿਹੜੀ ਹੈ ਇਹ ਇਨਵੈਸਟੀਗੇਸ਼ਨ ਦੌਰਾਨ ਪਤਾ ਕਰਾਂਗੇ। ਜਿਹੜੇ ਜਿਹੜੇ ਬੰਦੇ ਵੀ ਇਹਦੇ ਵਿੱਚ ਸਾਹਮਣੇ ਆਏ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਇਹਦੀ ਬੜੀ ਡੂੰਘਾਈ ਨਾਲ ਤਹਿ ਤੱਕ ਇਹਦੀ ਤਫਤੀਸ਼ ਕੀਤੀ ਜਾਵੇਗੀ।
ਓਕੇ।
ਹੁਣ ਤੱਕ ਇੱਕੋ ਬੰਦਾ ਅਰੈਸਟ ਹੋਇਆ ਜੀ?
ਹਾਂਜੀ।
ਉਹ ਅਰੈਸਟ ਕਰ ਲਿਆ ਜਿਹੜਾ
ਅਰੈਸਟ ਕਿੰਨੇ
ਹਾਂਜੀ, ਨਹੀਂ, ਉਹ ਫਰਾਰ ਹੈ ਜੀ,
ਮਾਸਟਰਮਾਈਂਡ ਸੀ, ਫਰਾਰ ਸੀਗਾ? ਅੱਛਾ।
ਕਿੰਨੇ ਬੰਦੇ ਖਿਲਾਫ ਮਾਮਲਾ ਦਰਜ ਹੋਇਆ?
ਉਹ ਫਰਾਰ ਹੈ। ਇਹ ਕਰੀਬ 7 ਬੰਦਿਆਂ ਦੇ ਖਿਲਾਫ ਮਾਮਲਾ ਦਰਜ ਹੋਇਆ। ਇੱਕ ਬੰਦਾ ਗ੍ਰਿਫਤਾਰ ਕਰ ਲਿਆ ਸੀ, ਦਵਿੰਦਰ ਸਿੰਘ ਭੱਜਿਆ ਹੋਇਆ, ਬਾਕੀ ਇਹਦੇ ਨਾਲ ਹੋਰ ਬੰਦੇ ਨੇ।
ਸੰਗਰੂਰ ਤੋਂ ਕੈਮਰਾਮੈਨ ਜਸਵੀਰ ਮਾਨ ਦੇ ਨਾਲ ਹਰਸ਼ ਕੌਸ਼ਲ ਦੀ ਰਿਪੋਰਟ, Punjab ਟੁਡੇ।